ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to the channel. ਅੱਜ ਹੈਗਾ ਜੀ ਮੇਰਾ weight loss ਦਾ ਸੈਕਿੰਡ ਡੇ। ਮਾਰਨਿੰਗ ਮੈਂ ਸੱਤ ਔਰ ਸਾਢੇ ਸੱਤ ਦੇ ਵਿੱਚ ਵਿੱਚ ਜਿਹੜੀ ਆਪਣੀ ਮਾਰਨਿੰਗ ਡਰਿੰਕ ਲੈ ਲਈ ਸੀਗੀ। ਰਾਤੀ ਮੈਂ ਲਸਣ ਔਰ ਅਦਰਕ ਨੂੰ ਥੋੜ੍ਹਾ ਜਿਹਾ ਨਾ ਕੱਦੂਕਸ ਕਰਕੇ ਪਾਣੀ 'ਚ ਭਿਗੋ ਕੇ ਰੱਖ ਦਿੱਤਾ ਸੀਗਾ। ਸਵੇਰੇ ਉਹਨੂੰ ਛਾਣ ਕੇ ਬਿਨਾਂ ਗਰਮ ਕੀਤੇ ਮੈਂ ਪਾਣੀ ਸਿਪ ਸਿਪ ਕਰਕੇ ਕੰਜ਼ਿਊਮ ਕਰ ਲਿਆ ਸੀਗਾ। ਉਸ ਤੋਂ ਬਾਅਦ ਅੱਠ ਔਰ ਸਾਢੇ ਅੱਠ ਦੇ ਵਿੱਚ ਵਿੱਚ ਆਪਾਂ ਬ੍ਰੇਕਫਾਸਟ ਬਣਾ ਕੇ ਰੈਡੀ ਕਰਾਂਗੇ, ਕਿਉਂਕਿ ਆਪਾਂ ਸਾਢੇ ਅੱਠ ਤੱਕ ਆਪਣਾ ਬ੍ਰੇਕਫਾਸਟ ਫਿਨਿਸ਼ ਕਰਨਾ ਹੁੰਦਾ ਆ। ਅੱਜ ਮੈਂ ਬਣਾਉਂਗੀ ਬ੍ਰੈਡ ਸੈਂਡਵਿਚ। ਮੀਡੀਅਮ ਸਾਈਜ਼ ਦਾ ਇੱਕ ਮੈਂ ਆਲੂ ਲੈ ਲਿਆ ਸੀ, ਨਾਲ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਨੀਰ ਪਾ ਲਿਆ ਸੀਗਾ ਔਰ ਨਮਕ ਪਾਇਆ ਸੀ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਜੀਰਾ ਪਾਊਡਰ, ਥੋੜ੍ਹਾ ਜਿਹਾ ਮੈਂ ਧਨੀਆ ਪਾਊਡਰ ਪਾਇਆ ਸੀਗਾ। ਮਿਰਚ ਆਪਾਂ ਬਿਲਕੁਲ ਵੀ ਨਹੀਂ ਪਾਣੀ ਹੈਗੀ। ਅਤੇ ਸਟਫਿੰਗ ਸਾਡੀ ਹੋ ਚੁੱਕੀ ਹੈ ਰੈਡੀ। ਉਸ ਤੋਂ ਬਾਅਦ ਮੈਂ ਇੱਥੇ ਬਣਾਇਆ ਸੀਗਾ ਜੀ ਬੇਸਨ ਦਾ ਘੋਲ ਬਣਾ ਕੇ ਰੈਡੀ ਕੀਤਾ ਸੀ। ਬੇਸਨ ਦੇ ਘੋਲ ਦੇ ਵਿੱਚ ਨਮਕ ਮਿਰਚ ਆਪਾਂ ਕੁਛ ਨਹੀਂ ਪਾਉਣਾ, ਸਿੰਪਲ ਤਰੀਕੇ ਨਾਲ ਘੋਲ ਦੇ ਵਿੱਚ ਆਪਾਂ ਜਿਹੜਾ ਆਪਣਾ ਬ੍ਰੈਡ ਆ ਉਹਨੂੰ ਆਪਾਂ ਡਿਪ ਕਰ ਦਾਂਗੇ, ਮਤਲਬ ਚੰਗੀ ਤਰੀਕੇ ਨਾਲ ਆਪਾਂ ਜਿਹੜੇ ਘੋਲ ਦੇ ਵਿੱਚ ਆਪਾਂ ਬ੍ਰੈਡ ਆ ਉਹਨੂੰ ਮਿਕਸ ਕਰ ਲਾਂਗੇ। ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਡਾ ਜਿਹੜਾ ਬ੍ਰੈਡ ਸੈਂਡਵਿਚ ਆ ਬਣ ਕੇ ਰੈਡੀ ਹੋ ਚੁੱਕਿਆ ਹੈ, ਕਿਉਂਕਿ ਇਹ ਬਹੁਤ ਹੀ ਹੈਲਦੀ ਤਰੀਕੇ ਨਾਲ ਆਪਾਂ ਇਹਨੂੰ ਬਣਾਇਆ ਆ। ਇਹ ਝਟਪਟ ਬਣ ਕੇ ਰੈਡੀ ਹੋ ਜਾਂਦਾ, ਇਹਨੂੰ ਹਰ ਕੋਈ ਬਣਾ ਸਕਦਾ ਆ। ਨਾਲ ਮੈਂ ਲਿਆ ਸੀ ਇੱਕ ਚਾਹ ਦਾ ਕੱਪ ਬਿਨਾਂ ਚੀਨੀ ਤੋਂ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਸਾਡੇ ਡੀਟੌਕਸ ਵਾਟਰ ਦੀ। ਸਵੇਰੇ ਮੈਂ ਦਸ ਵਜੇ ਇਹਨੂੰ ਬਣਾ ਕੇ ਰੱਖ ਲੈਂਦੀ ਹੁੰਦੀ, ਘੱਟ ਤੋਂ ਘੱਟ ਦੋ ਘੰਟੇ ਇਹਨੂੰ ਮੈਂ ਬਾਰਾਂ ਵਜੇ ਤੱਕ ਪਾਣੀ ਨੂੰ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ। ਇਹਦੇ ਵਿੱਚ ਮੈਂ ਦਸ ਔਰ ਬਾਰਾਂ ਪੱਤੇ ਪਾਏ ਸੀਗੇ ਪੁਦੀਨੇ ਦੇ ਔਰ ਇੱਕ ਮੈਂ ਲੈ ਲਈ ਸੀਗੀ ਮੌਸੰਮੀ। ਮੌਸੰਮੀ ਦੀ ਜਗ੍ਹਾ ਤੁਸੀਂ ਔਰੇਂਜ ਵੀ ਐਡ ਕਰ ਸਕਦੇ ਹੋ। ਅਤੇ ਜਿਹੜਾ ਮੈਂ ਡੀਟੌਕਸ ਵਾਟਰ ਬਣਾਇਆ ਉਹ ਇੱਕ ਲੀਟਰ ਪਾਣੀ ਦੇ ਵਿੱਚ ਬਣਾਇਆ ਆ। ਓਵਰਆਲ ਤੁਸੀਂ ਪੂਰੇ ਦਿਨ ਦੇ ਵਿੱਚ ਤਿੰਨ ਔਰ ਸਾਢੇ ਤਿੰਨ ਲੀਟਰ ਪਾਣੀ ਹੈ ਜਿਹੜਾ ਪੀਣਾ ਹੁੰਦਾ ਆ, ਇਨਕਲੂਡ ਕਰਨਾ ਆਪਾਂ ਡੀਟੌਕਸ ਵਾਟਰ ਦੇ ਨਾਲ। ਅਤੇ ਡੀਟੌਕਸ ਵਾਟਰ ਸਾਡਾ ਬਣ ਕੇ ਰੈਡੀ ਹੋ ਚੁੱਕਿਆ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਸਾਡੀ ਮਿਡ ਮਾਰਨਿੰਗ ਬ੍ਰੇਕਫਾਸਟ ਦੀ। ਮਿਡ ਮਾਰਨਿੰਗ ਬ੍ਰੇਕਫਾਸਟ ਤੁਸੀਂ ਕਦੀ ਵੀ ਸਕਿੱਪ ਨਹੀਂ ਕਰਨਾ, ਕਿਉਂਕਿ ਜੇ ਤੁਸੀਂ ਸਕਿੱਪ ਕਰ ਦਿੰਦੇ ਹੋ ਤਾਂ ਉਹਦੇ ਨਾਲ ਤੁਹਾਨੂੰ ਕਾਫੀ ਸਾਰੀ ਐਸਿਡਿਟੀ ਔਰ ਬਹੁਤ ਸਾਰੀ ਗੈਸ ਬਲੋਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ। ਇਸ ਕਰਕੇ ਤੁਸੀਂ ਮਿਡ ਮਾਰਨਿੰਗ ਸਨੈਕ ਦੇ ਵਿੱਚ ਕੁਛ ਵੀ ਖਾ ਲਿਆ ਕਰੋ ਜਾਂ ਫਿਰ ਕੋਈ ਵੀ ਸੀਜ਼ਨਲ ਫਰੂਟ ਤੁਸੀਂ ਲੈ ਲਿਆ ਕਰੋ। ਮੈਂ ਇੱਥੇ ਲਿਆ ਸੀਗਾ ਇੱਕ ਐਪਲ ਨਾਲ ਧਨੀਏ ਦਾ ਪਾਊਡਰ। ਇਹ ਮੈਂ ਕਿਵੇਂ ਬਣਾਇਆ ਤੁਸੀਂ ਜਾ ਕੇ ਮੇਰੇ ਚੈਨਲ 'ਤੇ ਦੇਖ ਸਕਦੇ ਹੋ, ਵੀਡੀਓ ਮੈਂ ਅਪਲੋਡ ਕੀਤੀ ਆ ਕੱਲ੍ਹ ਹੀ। ਔਰ ਮਿਡ ਮਾਰਨਿੰਗ ਸਾਡਾ ਸਨੈਕ ਆ ਰੈਡੀ ਹੋ ਚੁੱਕਿਆ ਵਾ। ਉਸ ਤੋਂ ਬਾਅਦ ਸਾਡੀ ਆਉਂਦੀ ਹੈ ਵਾਰੀ ਜੀ ਲੰਚ ਦੀ। ਲੰਚ ਆਪਾਂ ਕਰਾਂਗੇ ਇੱਕ ਔਰ ਡੇਢ ਵਜੇ ਤੱਕ। ਲੰਚ ਸਾਡਾ ਫਿਨਿਸ਼ ਹੋ ਜਾਣਾ ਚਾਹੀਦਾ ਆ। ਰਾਤੀ ਮੈਂ ਲੈ ਲਏ ਸੀਗੇ ਲੋਬੀਆ, ਇਹਨੂੰ ਵੈਸੇ ਕਈ ਰੌਂਗੀ ਵੀ ਕਹਿ ਦਿੰਦੇ ਨੇ। ਇਹਨੂੰ ਮੈਂ ਪਾਣੀ 'ਚ ਰਾਤੀ ਭਿਓ ਕੇ ਰੱਖ ਦਿੱਤਾ ਸੀਗਾ। ਦੁਪਹਿਰੇ ਇਹਨੂੰ ਮੈਂ ਬੋਇਲ ਕਰ ਲਿਆ ਸੀਗਾ ਬਿਨਾਂ ਨਮਕ ਪਾਏ। ਔਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਬਹੁਤ ਸਾਰਾ ਜਿਹੜਾ ਵਾ ਸੈਲਡ ਵਗੈਰਾ ਐਡ ਕਰਾਂਗੇ, ਜਿੱਦਾਂ ਇੱਕ ਮੀਡੀਅਮ ਸਾਈਜ਼ ਦਾ ਮੈਂ ਇਹਦੇ ਵਿੱਚ ਟਮਾਟਰ ਐਡ ਕਰੂੰਗੀ ਔਰ ਇੱਕ ਮੀਡੀਅਮ ਸਾਈਜ਼ ਦਾ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਿਆਜ਼ ਔਰ ਇੱਕ ਅਸੀਂ ਮੀਡੀਅਮ ਸਾਈਜ਼ ਦਾ ਇਹਦੇ ਵਿੱਚ ਖੀਰਾ ਪਾ ਲਾਂਗੇ। ਅਗਰ ਤੁਹਾਡੇ ਕੋਲ ਚੁਕੰਦਰ ਹੈਗੀ ਤੁਸੀਂ ਇਹਦੇ ਵਿੱਚ ਚੁਕੰਦਰ ਵੀ ਐਡ ਕਰ ਸਕਦੇ ਹੋ। ਲਾਸਟ ਵਿੱਚ ਇਹਦੇ ਵਿੱਚ ਮੈਂ ਪਾਇਆ ਸੀਗਾ ਜੀ ਹਾਫ ਲੈਮਨ।
ਥੋੜ੍ਹੀ ਜਿਹੀ ਆਪਾਂ ਇਹਦੇ ਉੱਤੇ ਨਮਕ ਪਾਵਾਂਗੇ, ਨਮਕ ਆਪਾਂ ਜ਼ਿਆਦਾ ਨਹੀਂ ਪਾਉਣਾ। ਥੋੜ੍ਹਾ ਜਿਹਾ ਜੀਰਾ ਪਾਊਡਰ ਔਰ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾਵਾਂਗੇ। ਮਿਰਚ ਆਪਾਂ ਕਿਸੇ ਵੀ ਰੈਸਿਪੀ ਦੇ ਵਿੱਚ ਯੂਜ਼ ਨਹੀਂ ਕਰਨੀ ਹੈਗੀ, ਬਿਨਾਂ ਮਿਰਚ ਤੋਂ ਹੀ ਜਿਹੜਾ ਆਪਾਂ ਆਪਣਾ ਰੈਸਿਪੀ ਆ ਉਹ ਬਣਾ ਕੇ ਰੈਡੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਲੋਬੀਆ ਸੈਲਡ ਬਣ ਕੇ ਸਾਡਾ ਰੈਡੀ ਹੋ ਚੁੱਕਿਆ ਹੈ। ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾ ਕੇ ਆਪਾਂ ਇਹਨੂੰ ਰੈਡੀ ਕੀਤਾ ਹੈ। ਖੱਟਾ ਮਿੱਠਾ ਆ ਤੇ ਬਣ ਕੇ ਵੀ ਛੇਤੀ ਰੈਡੀ ਹੋ ਜਾਂਦਾ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਸਾਡੀ ਈਵਨਿੰਗ ਟੀ ਦੀ। ਈਵਨਿੰਗ ਟੀ ਆਪਾਂ ਚਾਰ ਔਰ ਸਾਢੇ ਚਾਰ ਦੇ ਵਿੱਚ ਵਿੱਚ ਜਿਹੜੀ ਲੈਣੀ ਹੁੰਦੀ ਹੈ। ਅੱਜ ਮੈਂ ਬਣਾਉਂਗੀ ਆਪਣੇ ਵਾਸਤੇ ਔਰੇਂਜ ਪੀਲ ਟੀ। ਇੱਕ ਮੈਂ ਮੌਸੰਮੀ ਲੈ ਲਈ ਸੀਗੀ, ਉਹਦੇ ਛਿਲਕੇ ਉਤਾਰ ਲਏ ਸੀਗੇ। ਉਹਦੇ ਛਿਲਕਿਆਂ ਨੂੰ ਆਪਾਂ ਦੋ ਕੱਪ ਪਾਣੀ ਦੇ ਵਿੱਚ ਪਾ ਕੇ ਚੰਗੀ ਤਰੀਕੇ ਨਾਲ ਬੋਇਲ ਕਰ ਲਾਂਗੇ। ਜਿੰਨੀ ਦੇਰ ਤੱਕ ਪਾਣੀ ਦਾ ਕਲਰ ਚੇਂਜ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਆਪਾਂ ਇਸ ਪਾਣੀ ਨੂੰ ਬੋਇਲ ਕਰਾਂਗੇ। ਪਾਣੀ ਸਾਡਾ ਬਿਲਕੁਲ ਰੈਡੀ ਹੋ ਚੁੱਕਿਆ। ਗੈਸ ਦੀ ਫਲੇਮ ਆਪਾਂ ਕਰ ਦੇਵਾਂਗੇ ਆਫ ਔਰ ਪਾਣੀ ਨੂੰ ਆਪਾਂ ਕੱਪ ਦੇ ਵਿੱਚ ਟਰਾਂਸਫਰ ਕਰ ਲਵਾਂਗੇ ਤੇ ਸਾਡੀ ਔਰੇਂਜ ਪੀਲ ਬਣ ਕੇ ਰੈਡੀ ਹੋ ਚੁੱਕੀ ਹੈ। ਨਾਲ ਆਪਾਂ ਲਵਾਂਗੇ ਇੱਕ ਔਰੇਂਜ ਲੈ ਲਾਂਗੇ ਜਾਂ ਫਿਰ ਕੋਈ ਵੀ ਮਸੰਮੀ ਲੈ ਲਵਾਂਗੇ। ਰਾਤੀ ਮੈਂ ਦਸ ਜਿਹੜੇ ਬਦਾਮ ਆ ਪਾਣੀ 'ਚ ਸੋਕ ਕਰ ਦਿੱਤੇ ਸੀਗੇ, ਨਾਲ ਆਪਾਂ ਉਹ ਲੈ ਲਵਾਂਗੇ। ਸਾਡੀ ਜਿਹੜੀ ਆ ਈਵਨਿੰਗ ਟੀ ਬਣ ਕੇ ਰੈਡੀ ਹੋ ਚੁੱਕੀ ਹੈ। ਈਵਨਿੰਗ ਟੀ ਸਾਡੀ ਜਿਹੜੀ ਪੀਲ ਟੀ ਆ, ਸਾਡੀ ਸਕਿਨ ਨੂੰ ਕਾਫੀ ਬਰਾਈਟਨਟ ਕਰ ਦਿੰਦੀ ਹੈ, ਸਾਡੇ ਗਲੋ ਵੀ ਆਉਂਦਾ ਸਾਡੀ ਸਕਿਨ 'ਤੇ ਤੇ ਜਿਹੜੀ ਸਾਡੀ ਸਕਿਨ ਆ ਇੰਟਰਨਲ ਆ ਜਿਹੜੀ ਉਹ ਸਾਫ਼ ਹੋ ਜਾਂਦੀ ਆ ਤੇ ਸ਼ਾਈਨ ਕਰਦੀ ਆ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਡਿਨਰ ਦੀ। ਡਿਨਰ ਆਪਾਂ ਲੈਣਾ ਹੈਗਾ ਘੱਟ ਤੋਂ ਘੱਟ ਸਾਢੇ ਛੇ ਔਰ ਸੱਤ ਵਜੇ ਦੇ ਵਿੱਚ ਵਿੱਚ ਆਪਾਂ ਡਿਨਰ ਲੈਣਾ ਹੈ। ਅੱਜ ਮੈਂ ਬਣਾ ਕੇ ਰੈਡੀ ਕਰੂੰਗੀ ਓਟਸ ਫਰੂਟ ਪੁਡਿੰਗ। ਦੋ ਕੱਪ ਮੈਂ ਪਾਣੀ ਦੇ ਐਡ ਕੀਤੇ ਸੀ ਔਰ ਦੋ ਬੜੇ ਚਮਚ ਮੈਂ ਲੈ ਲਏ ਸੀਗੇ ਓਟਸ ਦੇ, ਔਰ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਢੱਕ ਕੇ ਪਕਾ ਲਵਾਂਗੇ। ਜਿੰਨੀ ਦੇਰ ਤੱਕ ਸਾਡਾ ਪਾਣੀ ਹੈ ਸੋਕ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਆਪਾਂ ਇਹਨੂੰ ਪਕਾਵਾਂਗੇ। ਪਕਾਉਣ ਤੋਂ ਬਾਅਦ ਅਸੀਂ ਇਹਨੂੰ ਠੰਡਾ ਕਰ ਲਵਾਂਗੇ ਥੋੜ੍ਹਾ ਜਿਹਾ ਔਰ ਫਿਰ ਇਹਦੇ ਵਿੱਚ ਆਪਾਂ ਬਹੁਤ ਸਾਰੇ ਫਰੂਟਸ ਐਡ ਕਰਾਂਗੇ। ਮੈਂ ਲਿਆ ਸੀਗਾ ਜੀ ਇੱਕ ਬਨਾਨਾ ਔਰ ਇੱਕ ਮੀਡੀਅਮ ਸਾਈਜ਼ ਦਾ ਐਪਲ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਪੀਤਾ ਐਡ ਕੀਤਾ ਸੀ। ਨਾਲ ਜਿਹੜੇ ਆਪਾਂ ਓਟਸ ਬਣਾਏ ਸੀਗੇ ਉਹ ਐਡ ਕਰ ਦਾਂਗੇ। ਤੁਸੀਂ ਆਪਣੇ ਮਨਪਸੰਦ ਦਾ ਫਰੂਟ ਇਹਦੇ ਵਿੱਚ ਕੋਈ ਵੀ ਐਡ ਕਰ ਸਕਦੇ ਹੋ। ਨਾਲ ਮੈਂ ਗਾਰਨਿਸ਼ ਵਾਸਤੇ ਥੋੜ੍ਹਾ ਜਿਹਾ ਇਹਦੇ ਉੱਤੇ ਹਨੀ ਪਾਇਆ ਸੀਗਾ ਤੇ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਮੈਂ ਜਿਹੜੇ ਚੀਆ ਸੀਡਸ ਨੂੰ ਪਾਣੀ 'ਚ ਭਿਗੋ ਕੇ ਰੱਖ ਦਿੱਤਾ ਸੀਗਾ, ਉਹ ਆਪਾਂ ਐਡ ਕਰ ਦੇਵਾਂਗੇ। ਸੋ ਇਹ ਸੀਗਾ ਜੀ ਅੱਜ ਮੇਰਾ ਸੈਕਿੰਡ ਡੇ ਦਾ weight loss diet plan। ਤੁਹਾਨੂੰ ਕਿਵੇਂ ਦਾ ਲੱਗਿਆ ਪਲੀਜ਼ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। Thank you so much. ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ।